Khalsa ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਜਗਰਾਉਂ ਆ ਜੀ, ਵੀਰ ਜੀ ਹੁਣੀ ਕੌਂਕੇ ਖੋਸਿਆਂ ਤੋਂ, ਤੇ ਪਿੱਛੇ ਜਿਹੇ ਚਿੱਟਾ ਵੇਚਣ ਵਾਲਿਆਂ ਨੇ ਵੀਰ ਜੀ ਹੁਣਾਂ ਨੇ ਆਪਦੇ ਪਿੰਡ 'ਚ ਕਈ ਵਾਰੀ ਚਿੱਟੇ ਦਾ ਸੰਘਰਸ਼ ਕਰਿਆ ਤੇ ਉਹਨਾਂ ਦਾ ਇਹਨਾਂ ਦੇ ਤਸ਼ੱਦਦ ਦੇਖ ਲਓ ਜੀ, ਦੋਨੇ ਲੱਤਾਂ ਤੋੜਤੀਆਂ ਸਿੰਘ ਦੀਆਂ ਰਾਤ ਨੂੰ। ਤੇ ਮੈਂ ਪੁੱਛਦਾ ਸਿੰਘ ਨੂੰ ਵੀ ਕਿੰਨੇ ਕੁ ਦਿਨ ਹੋ ਗਏ। ਹਾਂਜੀ Khalsa ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ ਜੀ।
ਕਿੰਨੇ ਕੁ ਦਿਨ ਹੋ ਗਏ Khalsa ਜੀ?
ਇਹ 15 ਤਰੀਕ ਸ਼ਾਮ 7:30 ਤੋਂ 7:45 ਵਜੇ, 8 ਵਜੇ ਦੇ ਕਰੀਬ ਗੱਲ ਹੋਈ ਹੈ ਜੀ ਇਹ।
ਤੇ ਇਹ ਹੈ ਸੀ ਉਸ ਸਮੈਕ ਵੇਚਣ ਵਾਲੇ।
ਹਾਂ ਜੀ, ਚਿੱਟਾ ਪੀਣ ਵਾਲੇ, ਵੇਚਣ ਵਾਲੇ ਵੀ, ਇਹ ਸਾਰੇ ਸਮਗਲਰ ਰਲੇ ਹੋਏ ਸੀਗੇ।
ਤੇ ਹਾਂਜੀ, ਮੈਂ ਦੱਸਣਾ ਚਾਹੁੰਦਾ ਵੀ ਇਹ ਉਸ ਪਿੰਡ ਦੇ ਪੰਚ ਵੀ ਹੈ ਜੀ, ਤੇ ਇਹ ਇਸ ਗੱਲ ਦਾ ਪਹਿਲਾਂ ਵੀ ਵਿਰੋਧ ਕਰਦੇ ਆ। ਜਦੋਂ ਪਿੱਛੇ ਜੇ ਮਤਲਬ ਬਹੁਤ ਵੱਡਾ ਇਹਨਾਂ ਨੇ ਪ੍ਰੋਟੈਸਟ ਕਰਿਆ, ਉਦੋਂ ਵੀ ਇਹਨਾਂ ਦੇ ਪਰਚੇ ਪੁਰਚੇ ਤੁਹਾਡੇ ਤੇ।
ਇੰਟਰਨੈਸ਼ਨਲ ਪ੍ਰਚਾਰਕ ਸਭਾ ਦੇ ਮੁੱਖ ਬੁਲਾਰੇ ਵੀ ਹੈ ਜੀ।
ਹਾਂਜੀ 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 ਹਾਂਜੀ। ਤੇ Khalsa ਜੀ, ਸਾਨੂੰ ਵੀ ਇਸ ਗੱਲ ਦਾ ਬੜਾ ਦੁੱਖ ਹੈ ਵੀ ਜੇ ਕੋਈ ਬੰਦਾ ਚੰਗੇ ਕੰਮ ਨੂੰ ਕਰਦਾ ਤਾਂ ਸਾਡੇ ਲੋਕ ਸਾਥ ਨਹੀਂ ਦਿੰਦੇ। ਇੱਕ ਤਾਂ ਅਸੀਂ ਆਪਦੇ ਵੱਲੋਂ ਮਾਇਆ ਦੇਣ ਆਏ ਆ ਜੀ ਤੁਹਾਨੂੰ। Khalsa ਜੀ, 10,000 ਰੁਪਈਆ ਆਹ, 10,000 ਰੁਪਈਆ ਰੱਖੋ ਜੀ ਸੇਵਾ। ਇਹ ਸਿੱਖ ਸੰਗਤ ਜਿੰਨੀ ਆਪਣੇ ਨਾਲ ਆ ਬਾਹਰ NRI ਵੀਰ, ਉਹਨਾਂ ਦੀ ਹੈ ਇਹ।
ਸਤ ਬਹੁਤ ਧੰਨਵਾਦ ਜੀ।
ਠੀਕ ਆ ਜੀ, ਉਹਨਾਂ ਨੇ ਸਪੈਸ਼ਲ ਭੇਜੀ ਆ। ਹਾਂਜੀ, ਤੇ Khalsa ਜੀ, ਤੁਸੀਂ ਕੋਈ ਸੁਨੇਹਾ ਦੇਣਾ ਚਾਹੋ?
ਅਸੀਂ ਇਹੀ ਸੁਨੇਹਾ ਦੇਣਾ ਚਾਹਾਂਗੇ ਵੀ ਜੋ ਅੱਜ ਖਾਲਸੇ ਕੁਰਬਾਨੀ ਕਰ ਰਹੇ ਆ, ਇਹ ਗੁਰੂ ਕੇ ਸਿੱਖ ਹੀ ਡਟ ਕੇ ਮੁਕਾਬਲਾ ਕਰ ਸਕਦੇ ਆ। ਪਰ ਸਭ ਨੂੰ ਹੰਭਲਾ ਮਾਰਨਾ ਚਾਹੀਦਾ ਕਿ ਨਸ਼ੇ ਦੇ ਵਿਰੁੱਧ, ਇਹਨਾਂ ਤਸਕਰਾਂ ਦੇ ਵਿਰੁੱਧ ਅਸੀਂ ਵੱਧ ਤੋਂ ਵੱਧ ਆਵਾਜ਼ ਉਠਾਈਏ। ਨਸ਼ਿਆਂ ਦੇ ਵਿੱਚ ਦਲਦਲ ਹੁੰਦੀ ਨੌਜਵਾਨ ਪੀੜ੍ਹੀ ਨੂੰ ਬਚਾ ਕੇ ਗੁਰੂ ਦੇ ਲੜ ਜੁੜ ਕੇ ਤੇ ਆਪਣਾ ਭਵਿੱਖ ਬਚਾ ਸਕੀਏ, ਖਾਲਸੇ ਨੂੰ ਚੜ੍ਹਦੀ ਕਲਾ ਦੇ ਵਿੱਚ ਲੈ ਕੇ ਜਾਈਏ।
ਠੀਕ ਹੈ ਜੀ। Khalsa ਜੀ, ਤੁਹਾਡਾ ਕੋਈ Number, phone number?
ਇਹੀ ਸਾਡਾ ਸੁਨੇਹਾ। ਮੇਰਾ ਨੰਬਰ ਹੈ ਜੀ, ਮੈਂ ਐਡਰੈਸ ਦੇ ਦਿੰਦਾ ਦੁਬਾਰਾ। Jaswinder Singh Khalsa, ਮੈਂਬਰ ਪੰਚਾਇਤ ਕੌਕੇ ਖੋਸਾ, ਇੰਟਰਨੈਸ਼ਨਲ ਗੁਰਮਤਿ ਪ੍ਰਚਾਰਕ ਸਭਾ ਦੇ ਮੁੱਖ ਬੁਲਾਰੇ ਵੀ ਹੈ ਜੀ।
ਜੀ।
ਮੇਰਾ ਆਪਣਾ ਮੋਬਾਈਲ ਨੰਬਰ ਹੈਗਾ 97817 36713, 97 97817 36713।
ਹਾਂਜੀ। 36, ਹਾਂਜੀ, ਦੁਬਾਰਾ। ਹਾਂਜੀ, ਠੀਕ ਹੈ ਜੀ। ਸਾਧ ਸੰਗਤ, ਤੁਸੀਂ ਇਹਨਾਂ ਦਾ ਫੋਨ ਨੰਬਰ Khalsa ਜੀ ਦਾ ਸੁਣ ਲਿਆ ਹੈਗਾ ਜੀ। ਤੇ ਵੱਧ ਤੋਂ ਵੱਧ ਜਿੰਨੇ ਵੀ ਵੀਰ ਆਪਣੇ ਇਹਨਾਂ ਨਾਲ ਦੁੱਖ ਸਾਂਝਾ ਕਰੋ। ਇੱਥੇ ਦੇ ਜਿੰਨੇ ਅਫਸਰਸ਼ਾਹੀ ਹੈ, ਉਹਦੇ ਤੇ ਪ੍ਰੈਸ਼ਰ ਬਣਾਓ ਵੀ ਇਹਨਾਂ ਦੇ ਕੋਈ ਨਾ ਕੋਈ ਉਹਨਾਂ ਦੇ ਪਾਰਟੀਆਂ ਦੇ ਪਰਚਾ ਹੋਵੇ। ਦਾਸ ਵੱਲੋਂ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।